ਅਲੀ ਮੈਡਮ ਜਿਹੜਾ ਅੱਜ ਤੁਸੀਂ ਕੈਂਪ ਦਾ ਮਤਲਬ ਮੈਡੀਕਲ ਕੈਂਪ ਲਗਾਉਣ ਜਾ ਰਹੇ ਹੋ ਉੱਥੇ ਹਰ ਪਿੰਡਾਂ ਦੇ ਲਈ ਕਿਹੜੇ ਪਿੰਡ ਜਾ ਰਹੇ ਜੀ ਤੇ ਮਤਲਬ ਕਿਹੜੀ ਸੰਸਥਾ ਵੱਲੋਂ ਜਾ ਰਹੇ ਅਸੀਂ ਜੇ ਅੱਜ ਇਹ ਵਿਕਾਸ ਮੰਚ ਪੰਜਾਬ ਜਿਹੜਾ ਕਿ ਡਾਕਟਰ ਕਸ਼ਵੀਰ ਸਿੰਘ ਸੋਲ ਹਲਕਾ ਐਮ ਐਲ ਏ ਹਲਕਾ ਤਰਨਤਨ ਨੇ ਇਹ ਜਿਹੜੀ ਵਿਕਾਸ ਮੰਚ ਬਣਾਈ ਸੀ ਪੁਰਾਣੀ ਸਮੇਂ ਸਮੇਂ ਜਿਹੜੀ ਕਿ ਇਹ ਜਿਹੜੀਆਂ ਸਮੱਸਿਆਵਾਂ ਦੇ ਪ੍ਰਤੀ ਇਹ ਕੰਮ ਕਰਦੇ ਰਿਹਾ ਉਹਦੇ ਵੱਲੋਂ ਅੱਜ ਲਗਾ ਰਹੇ ਮੰਡ ਏਰੀਆ 'ਚ ਲਗਾ ਰਹੇ ਅੱਜ ਜਿੱਥੇ ਕਿ 500 ਜਿਹੜਾ ਮਰੀਜ਼ ਆ ਉਹਦੇ ਲਈ ਅਸੀਂ ਦਵਾਈਆਂ ਲਈਆਂ ਤੇ ਨਾਲ ਹੀ ਜਿਹੜੇ ਡਾਕਟਰਸ ਨਾਲ ਸਾਡੇ ਜਾਣਗੇ ਤੇ ਜਿਹੜੀਆਂ ਉੱਥੇ ਕੋਈ ਛੋਟੀਆਂ-ਮੋਟੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਨਾਲੇ ਦੇਖਿਆ ਜਾਊਗਾ ਨਾਲੇ ਲੋਕਾਂ ਨੂੰ ਸੂਚਿਤ ਕੀਤਾ ਜਾਊਗਾ ਕਿ ਪਾਣੀ ਦੇ ਨਾਲ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਆ ਸਕਦੀਆਂ ਤੇ ਇਸ ਸਬੰਧ ਚ ਅੱਜ ਜਿਹੜਾ ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ ਮੰਡ ਏਰੀਏ ਚ ਸੂਲ ਪਰਿਵਾਰ ਜਿਵੇਂ ਗੇਫਟਾ ਸਾਹਿਬ ਮਤਲਬ ਇੱਥੇ ਦੇਸੀ ਲੋਕਾਂ ਦੇ ਵਿੱਚ ਤੁਸੀਂ ਆਪ ਹੀ ਹੁਣ ਅੱਜ ਜਾ ਰਹੇ ਜੇ ਨਾਲ ਹੀ ਹਾਂਜੀ ਮੈਂ ਜਾ ਰਹੀ ਹਾਂ ਪਰਿਵਾਰ ਮੇਰਾ ਜਾ ਰਿਹਾ ਤੇ ਕਿਉਂਕਿ ਜਿਹੜਾ ਵਿਕਾਸ ਮੰਚ ਪੰਜਾਬ ਆ ਮੈਂ ਦੀ ਪ੍ਰਧਾਨ ਆ ਇਸ ਵੇਲੇ ਦੌਸਾ ਦੀ ਡੈਥ ਤੋਂ ਬਾਅਦ ਮੈਨੂੰ ਪ੍ਰਧਾਨ ਬਣਾਇਆ ਗਿਆ ਤੇ ਮੈਂ ਉਹਨਾਂ ਦੀ ਜਿਹੜੀ ਸੋਚ ਆ ਜਾਂ ਜਿਹੜਾ ਉਹਨਾਂ ਦਾ ਜੋ ਵੀ ਉਹ ਵਿਕਾਸ ਮੰਚ ਦੇ ਰਾਹੀਂ ਸਮਾਜ ਲਈ ਕਰਨਾ ਚਾਹੁੰਦੇ ਆ ਅਸੀਂ ਉਹ ਜਿਹੜੀਆਂ ਸਾਰੀਆਂ ਸੇਵਾਵਾਂ ਨੂੰ ਹਮੇਸ਼ਾ ਹੀ ਤੇ ਜਾਰੀ ਰੱਖਾਂਗੇ ਤੇ ਉਹਨਾਂ ਦੀ ਜਿਹੜੀ ਸੋਚ ਆ ਉਹਨਾਂ ਦਾ ਜਿਹੜਾ ਇਹਨਾਂ ਸਮਾਜ ਪ੍ਰਤੀ ਜਿਹੜੀ ਉਹਨਾਂ ਦਾ ਸਮਰਪਣ ਸੀ ਉਸ ਇਸ ਨੂੰ ਜਿਹੜਾ ਹਮੇਸ਼ਾ ਹੀ ਜਾਰੀ ਰੱਖਾਂਗੇ ਡਾਕਟਰ ਸੋਹਰ ਸਾਹਿਬ ਜਿਵੇਂ ਤੁਸੀਂ ਸੋਚਿਆ ਵੀ ਇਹਦਾ ਰੱਖਣ ਦੇ ਲਈ ਮਤਲਬ ਇਸਿਆਹ ਪ੍ਰਾਮੇ ਕਰ ਰਹੇ ਦੇ ਇਸ ਤੋਂ ਅੱਗੇ ਵੀ ਬੜੀਆਂ ਪ੍ਰੋਬਲਮਸ ਆਉਣੀਆਂ ਨੇ ਕਿਉਂਕਿ ਪਾਣੀ ਦਾ ਪੱਧਰ ਘਟਣਾ ਵਾ ਤੁਸੀਂ ਬਾਅਦ ਵਿੱਚ ਵੀ ਜਾ ਕੇ ਉਹਨਾਂ ਦੇ ਹਾਂਜੀ ਸਮੇਂ-ਸਮੇਂ ਜਿਹੜੀ ਸਾਨੂੰ ਅਸੀਂ ਜਾਂਦੇ ਰਵਾਂਗੇ ਉਹਨਾਂ ਦੇ ਲੋਕਾਂ ਦੇ ਜਿਹੜੇ ਉੱਥੋਂ ਹੜ ਪੀੜਤ ਆ ਉਹਨਾਂ ਦੇ ਸੰਪਰਕ 'ਚ ਰਵਾਂਗੇ ਜਿਹੜੀਆਂ ਉਹਨਾਂ ਦੀ ਮੇਨ ਸਮੱਸਿਆਵਾਂ ਹੋਣਗੀਆਂ ਉਹਦੇ ਤੇ ਕੰਮ ਕਰਦੇ ਰਵਾਂਗੇ ਸਮੇਂ-ਸਮੇਂ ਉਹ ਜਾ ਕੇ ਦੇਖਾਂਗੇ ਉਹਨਾਂ ਨੂੰ ਮਿਲਾਂਗੇ ਜੋ ਵੀ ਮੁਸ਼ਕਲਾਂ ਆਈਆਂ ਤੇ ਉਹਨਾਂ ਦੇ ਨਾਲ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਅਜੀਬ ਜੀ ਅਧਿਹਾਰ ਪੀੜਤਾਂ ਦੀ ਮਦਦ ਵਾਸਤੇ ਤੁਸੀਂ ਚੱਲੇ ਹੋ ਮੈਡੀਕਲ ਕੈਂਪ ਲਾਉਣ ਕਿਹੜੀ ਸੰਸਥਾ ਵਾ ਇਹ ਮਤਲਬ ਕੀ ਕਿਤਰਾ ਕਿਹੜੀ ਚੀਜ਼ ਜਿਹੜੀ ਤੁਸੀਂ ਨਾਲ ਲੈ ਕੇ ਚੱਲੇ ਅਸੀਂ ਜੀ ਵਿਕਾਸਮੰਤ ਪੰਜਾਬ ਰਜਿਸਟਰਡ ਸੁਸਾਇਟੀ ਵੱਲੋਂ ਜਿਹੜੀ ਕਿ ਮੇਰੇ ਫਾਦਰ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਲ ਹਲਕਾ ਵਿਦਾ ਇੱਕਰਨਤਨ ਵੱਲੋਂ ਬੜੇ ਉਤਸ਼ਾਹ ਨਾਲ ਉਹਦੇ ਵਿੱਚ ਕੰਮ ਕੀਤਾ ਗਿਆ ਸੀਗਾ ਸੋ ਉਹਨਾਂ ਦੀ ਰੀਤ ਮੁਤਾਬਕ ਅਸੀਂ ਉਸ ਸੰਸਥਾ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੱਡ ਪ੍ਰਭਾਵਿਤ ਜਿਹੜਾ ਤਰਨਤਾਰਨ ਵਿੱਚ ਪੈਂਦੇ ਪਿੰਡਾਂ ਵਿੱਚ ਜਾ ਕੇ ਅਸੀਂ ਉੱਥੇ ਜਿਹੜੀ ਆ ਫਰੀ ਦਵਾਈ ਜਿਹੜੀ ਤੇ ਲੋਕਾਂ ਦਾ ਚੈੱਕਅਪ ਕਰਾਂਗੇ ਜੀ ਮਤਲਬ ਡਾਕਟਰੀ ਟੀਮ ਹੀ ਕੋਈ ਨਾਲ ਚੱਲੀਏ ਮੈਂ ਖੁਦ ਵੀ ਡਾਕਟਰ ਆ ਜੀ ਮੈਂ ਹੱਡੀਆਂ ਦਾ ਡਾਕਟਰ ਆ ਜੀ ਐਮਬੀਬੀਐਸ ਐਮਐਸ ਆਰਥੋਪੈਡਿਕਸ ਤੇ ਨਾਲ ਜਿਹੜੇ ਹੋਰ ਵੀ ਡਾਕਟਰਾਂ ਦੀ ਸੇਵਾ ਲਈ ਜਾਊਗੀ ਵਿਕਾਸਮੰਚ ਜਿਵੇਂ ਲੰਬੇ ਸਮੇਂ ਤੋਂ ਕੈਂਪ ਵਗੈਰਾ ਆ ਜਾਂ ਹੋਰ ਪਰਾਲੇ ਲੋਕਾਂ ਲਈ ਕਰਦਾ ਆ ਰਿਹਾ ਵਾ ਇਹ ਕੀ ਡਾਕਟਰ ਦਾ ਇਹਦੇ ਵਿੱਚ ਉਹਦਾ ਕੀ ਸੀ ਉਹ ਜੀ ਇਹਦੇ ਪ੍ਰਧਾਨ ਸੀਗੇ ਜੀ ਵਿਕਾਸਮੰਚ ਪੰਜਾਬ ਦੇ ਤੇ ਹੁਣ ਜਿਹੜੇ ਕਾਰਜਕਾਰੀ ਪ੍ਰਧਾਨ ਮੇਰੇ ਮਾਤਰ ਮਾਤਾ ਜੀ ਸ਼੍ਰੀਮਤੀ ਨਵਜੋਤ ਕੌਰ ਹੁੰਦਲ ਜੀ ਨੇ ਤੇ ਅਸੀਂ ਉਹਨਾਂ ਦੇ ਜੋ ਵੀ ਉਹਨਾਂ ਵੱਲੋਂ ਲਗਾਈ ਡਿਊਟੀ ਅਸੀਂ ਨਿਭਾ ਰਹੇ ਆਂ ਇਹ ਸਰ ਸਾਹਿਬ ਦੇ ਮਿਸੀਨ ਨਾਲ ਜਾਣਗੇ ਭਾਬੀ ਸਾਹਿਬ ਉਹ ਵੀ ਜਾਣਗੇ ਜੀ ਨਾਲ ਉਹ ਵੀ ਹਰ ਹੜਪਰ ਪ੍ਰਭਾਵਿਤ ਇਲਾਕਿਆਂ ਚ ਨਾਲ ਜਾਣਗੇ ਤੇ ਆਪਣੀ ਸੇਵਾ ਨਿਭਾਉਣਗੇ ਅੱਜ ਕਿਹੜੇ ਪਿੰਡ ਫਰ ਤੁਸੀਂ ਜਾ ਰਹੇ ਹੋ ਅੱਜ ਅਸੀਂ ਮਰੜ ਪਿੰਡ ਜਾ ਰਹੇ ਆਂ ਜੀ ਹਰੀਕੇ ਦੇ ਇਲਾਕੇ ਜੀ ਹਾਂ ਜੀ ਸਰ ਤੇ ਜਾ ਕੇ ਪਹਿਲਾਂ ਤੁਸੀਂ ਜਾਇਦਾ ਲਿਆ ਵਾ ਵੀ ਕਿਹੜੀ ਕਿਹੜੀ ਮਰੀਜ਼ਾਂ ਨੂੰ ਪ੍ਰੋਬਲਮ ਹੈ ਆ ਤੇ ਕਿਹੜੀ ਚੀਜ਼ ਦੀ ਜ਼ਿਆਦਾ ਜਰੂਰਤ ਹੈ ਉੱਥੇ ਅਸੀਂ ਅਸੀਂ ਕੱਲ ਆਪ ਜਾ ਕੇ ਦੇਖਿਆ ਜੀ ਤੇ ਉੱਥੇ ਜਿਹੜਾ ਪਾਣੀ ਥੋੜਾ ਘਟ ਚੁੱਕਿਆ ਵਾ ਤੇ ਹੁਣ ਜਿਹੜੀਆਂ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਡੇਂਗੂ ਮਲੇਰੀਆ ਤੇ ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਆਪਣੀ ਸਾਫ ਸਫਾਈ ਬਾਰੇ ਉਹਨਾਂ ਨੂੰ ਜਾਗਰੂਕਤਾ ਪਹੁੰਚਾਂਗੇ ਜਿਵੇਂ ਤੁਸੀਂ ਜਾ ਰਹੇ ਹੋ ਹੋਰ ਵੀ ਟੀਮਾਂ ਕਈ ਉੱਥੇ ਜੰਗੀਆਂ ਆਈਆਂ ਵਾ ਮਤਲਬ ਜੋ ਜੋ ਪਾਣੀ ਘਟਦਾ ਜਾ ਰਿਹਾ ਵਾ ਮਤਲਬ ਹੋਰ ਪਰੇਸ਼ਾਨੀਆਂ ਲੋਕਾਂ ਦੀ ਉੱਥੇ ਵਧਣੀਆਂ ਵਾ ਕੀ ਦੁਬਾਰਾ ਵੀ ਮਤਲਬ ਜਿਹੜੀ ਵਿਜ਼ਿਟ ਕਰਕੇ ਲੋਕਾਂ ਨੂੰ ਦਵਾਈ ਦਾ ਰੂਪ ਪ੍ਰੋਵਾਈਡ ਕਰਾਉਣ ਦੀ ਲੋੜ ਆ ਉਹ ਤੁਸੀਂ ਅੱਜ ਅਸੀਂ ਜੀ ਅੱਜ ਸਾਡਾ ਪਹਿਲਾ ਦੇਣਾ ਜੀ ਅੱਜ ਅਸੀਂ ਸ਼ੁਰੂ ਕੀਤਾ ਜੀ ਤੇ ਅੱਗੇ ਅੱਗੇ ਅਸੀਂ ਜ਼ਰੂਰ ਜਿੱਥੇ ਜਿੱਥੇ ਸਾਡੀ ਲੋੜ ਹੋਗੀ ਅਸੀਂ ਉੱਥੇ ਉੱਥੇ ਜਾਵਾਂਗੇ ਜੀ ਤੇ ਅਸੀਂ ਆਪਣਾ ਪੂਰੀ ਤਨਦੇਹੀ ਨਾਲ ਸੇਵਾ ਨਿਭਾਵਾਂਗੇ